ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਕੱਲ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਪੰਜਾਬ ਸਰਕਾਰ ਨੇ ਸੁਪਰੀਮ ਕੋਰਟ ਨੂੰ ਦੱਸਿਆ ਕਿ ਕਿਉਂਕਿ ਕਿਸਾਨਾਂ ਦੀ ਅਗਲੀ ਗੱਲਬਾਤ ਕੇਂਦਰ ਦੇ ਨਾਲ ਉੱਨੀ ਤਰੀਕ ਨੂੰ ਹੋਣੀ ਹੈ, ਇਸ ਲਈ ਉਦੋਂ ਤੱਕ ਕੋਈ ਗੱਲ ਨਹੀਂ, ਕਿਉਂਕਿ ਜਿਹੜੀ ਸੁਪਰੀਮ ਕੋਰਟ ਹੈ ਉਸ ਨੇ, ਅਸੀਂ ਮਾਫੀ ਚਾਹੁੰਦੇ ਹਾਂ, ਪਰ ਸੱਚ ਗੱਲ ਇਹ ਹੈ ਕਿ ਸਾਡੇ ਤੇ ਚਾਹੇ ਕੇਸ ਕਰ ਦੇਵੇ ਮਾਨਯੋਗ ਸੁਪਰੀਮ ਕੋਰਟ, ਪਰ ਉਹਨੇ ਇੱਕ ਗਲਤ ਕੰਮ ਕੀਤਾ ਹੋਇਆ ਹੈ ਕਿ ਜਦੋਂ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਹਰਿਆਣਾ ਸਰਕਾਰ ਨੂੰ ਹੁਕਮ ਕੀਤਾ ਸੀ ਕਿ ਆ ਜਿਹੜੇ ਸ਼ੰਭੂ ਤੇ ਇਹਦੇ ਵਾਲੇ ਜਿਹੜੇ ਬਾਰਡਰ ਦੇ ਉੱਤੇ ਤੁਸੀਂ ਸੜਕਾਂ ਰੋਕੀਆਂ ਹੋਈਆਂ ਨੇ, ਕੰਧਾਂ ਕੱਢੀਆਂ ਹੋਈਆਂ ਨੇ, ਉਹਨਾਂ ਨੂੰ ਇੱਕ ਹਫ਼ਤੇ ਦੇ ਵਿੱਚ ਵਿੱਚ ਹਟਾਓ। ਹਰਿਆਣਾ ਸਰਕਾਰ ਨੇ ਹਟਾਉਣ ਦੀ ਬਜਾਏ ਉਹ ਸੁਪਰੀਮ ਕੋਰਟ ਚਲੀ ਗਈ ਸੀ ਤੇ ਸੁਪਰੀਮ ਕੋਰਟ ਨੇ ਉਸ ਗੱਲ ਦੇ ਉੱਤੇ ਤਾਂ ਕੋਈ ਸੁਣਵਾਈ ਕੀਤੀ ਨਹੀਂ ਵੀ ਹਰਿਆਣਾ ਉਹਨਾਂ ਕੰਧਾਂ ਨੂੰ ਹਟਾਵੇ, ਰੋਕਾਂ ਨੂੰ ਹਟਾਵੇ ਤੇ ਜਿਹੜੇ ਪੰਜਾਬ ਦੇ ਲੋਕ ਫਾਹੇ ਦਿੱਤੇ ਹੋਏ ਹੈ ਉਹ ਉਹਨਾਂ ਨੂੰ ਕੋਈ ਰਾਹਤ ਮਿਲੇ। ਉਲਟਾ ਇੱਧਰ ਨੂੰ ਤੁਰ ਪਏ ਕਿ ਵੀ ਮੈਂ ਇਹਨਾਂ ਦਾ ਕੋਈ ਮਸਲਾ ਹੱਲ ਕਰਾ ਦੇਣਾ। ਫਿਰ ਹੌਲੀ ਹੌਲੀ ਡੱਲੇਵਾਲ ਸਾਹਿਬ ਦਾ ਵਰਤ ਆ ਗਿਆ ਤੇ ਫਿਰ ਹਰਿਆਣਾ ਸਰਕਾਰ ਹੱਥ ਧੋ ਆਪਣੀ ਜਿਹੜੀ ਪੰਜਾਬ ਜਿਹੜੀ ਮਾਨਯੋਗ ਸੁਪਰੀਮ ਕੋਰਟ ਹੈ ਉਹ ਹੱਥ ਧੋ ਕੇ ਪੰਜਾਬ ਸਰਕਾਰ ਦੇ ਮਗਰ ਪੈ ਗਈ ਵੀ ਉਹਦੀ ਜਾਨ ਬਚਾਓ, ਉਹਨੂੰ ਇਲਾਜ ਦਿਓ, ਆਹ ਕਰੋ, ਉਹ ਕਰੋ। ਉਹਦੇ ਜਵਾਬ ਦੇ ਵਿੱਚ ਕੱਲ ਪੰਜਾਬ ਸਰਕਾਰ ਨੇ ਇਹ ਦਿੱਤਾ ਹੈ। ਅਸੀਂ ਕਹਿਣਾ ਚਾਹਾਂਗੇ ਮਾਨਯੋਗ ਸੁਪਰੀਮ ਕੋਰਟ ਜੀ, ਤੁਸੀਂ ਹਰਿਆਣੇ ਨੂੰ ਕਦੋਂ ਹੁਕਮ ਕਰ ਰਹੇ ਹੋ ਕਿ ਉਹ ਰੋਕਾਂ ਹਟਾਵੇ? ਜਿਹੜੀਆਂ ਉਹਨੇ ਰੋਕਾਂ ਲਾਈਆਂ ਹੋਈਆਂ ਨੇ ਗੈਰ ਕਾਨੂੰਨੀ, ਕੀ ਹਰਿਆਣਾ ਸਰਕਾਰ ਨੂੰ ਇਹ ਅਧਿਕਾਰ ਹੈ ਕਿ ਉਹ ਪੰਜਾਬ ਦੇ ਲੋਕਾਂ ਨੂੰ ਚੰਡੀਗੜ੍ਹ ਜਾਂ ਆਪਣੇ ਦਿੱਲੀ ਜਾਣ ਤੋਂ ਰੋਕ ਸਕੇ? ਕੀ ਉਹਨੂੰ ਇਹ ਅਧਿਕਾਰ ਹੈ ਕਿ ਉਹ ਇਦਾਂ ਸੜਕਾਂ ਬੰਦ ਕਰ ਸਕੇ? ਉਸ ਦੇ ਉੱਤੇ ਫੈਸਲਾ ਸੁਣਾਓ ਮਾਨਯੋਗ ਸੁਪਰੀਮ ਕੋਰਟ ਜੀ। ਇਹ ਤੁਹਾਡੇ ਲਈ ਬਹੁਤ ਹੀ ਮਾੜੀ ਗੱਲ ਹੈ ਕਿ ਤੁਸੀਂ ਇੱਕ ਕਿਸਮ ਦਾ ਰਾਜਨੀਤਿਕ ਪੱਖ ਲੈ ਰਹੇ ਹੋ ਕੇਂਦਰ ਸਰਕਾਰ ਦਾ ਵੀ ਤੇ ਹਰਿਆਣੇ ਦਾ ਵੀ, ਤੇ ਪੰਜਾਬ ਨੂੰ ਧੱਕੀ ਜਾ ਰਹੇ ਹੋ। ਸਾਰੇ ਪੰਜਾਬੀ ਲੋਕਾਂ ਨੂੰ ਇਸ ਗੱਲ ਦੇ ਉੱਤੇ ਡਟ ਕੇ ਸੁਪਰੀਮ ਕੋਰਟ ਦੀ ਇਸ ਕਿਸਮ ਦੇ ਵਤੀਰੇ ਦੇ ਵਿਰੁੱਧ ਖੜਨਾ ਚਾਹੀਦਾ ਹੈ, ਜਿਹੜਾ ਵਤੀਰਾ ਕਿ ਇਨਸਾਫ ਦੇਣ ਵਾਲਾ ਨਹੀਂ ਬਲਕਿ ਜਿਨ੍ਹਾਂ ਲੋਕਾਂ ਨੂੰ ਇਨਸਾਫ ਨਹੀਂ ਮਿਲ ਰਿਹਾ ਉਹਨਾਂ ਨੂੰ ਤੰਗ ਕਰਨ ਵਾਲਾ ਹੈ। ਅਗਲੀ ਗੱਲ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ ਦੋਸਤੋ, ਉਹ ਇਹ ਹੈ ਕਿ ਅਸੀਂ ਯੂਪੀ ਦੇ ਵਿੱਚ ਬੁਲਡੋਜ਼ਰ ਐਕਸ਼ਨ ਸਮਝਦੇ ਹਾਂ ਵੀ ਜਿਹੜੇ ਲੋਕ ਕਿਸੇ ਵੀ ਕਾਰਨ ਕਰਕੇ, ਚਾਹੇ ਉਹ ਕ੍ਰਿਮੀਨਲ ਨੇ, ਚਾਹੇ ਉਹਨਾਂ ਨੂੰ ਮੌਕੇ ਤੇ ਕਿਸੇ ਤਰ੍ਹਾਂ ਦਾ ਦੋਸ਼ੀ ਕਿਹਾ ਗਿਆ ਤੇ ਉਹਨਾਂ ਦੇ ਘਰ ਢਾਹੇ ਜਾਂਦੇ ਆ ਬੁਲਡੋਜ਼ਰ ਲਿਜਾ ਕੇ। ਉਹ ਉਹ ਜਿਹੜੀ ਕਾਰਵਾਈ ਹੈ ਦਿੱਲੀ ਦੇ ਵਿੱਚ ਵੀ ਹੋਈ, ਉਹ ਕਿਤੇ ਕਿਤੇ ਹਰਿਆਣੇ ਦੇ ਵਿੱਚ ਵੀ ਹੋਈ, ਮੱਧ ਪ੍ਰਦੇਸ਼ ਦੇ ਵਿੱਚ ਵੀ ਹੋਈ, ਪਿੱਛੇ ਉਹ ਮਹਾਰਾਸ਼ਟਰ ਦੇ ਵਿੱਚ ਵੀ ਹੋ ਗਈ। ਤੇ ਪੰਜਾਬ ਸਰਕਾਰ ਨੇ ਵੀ ਪਰਸੋਂ ਇਹ ਕਾਰਵਾਈ ਕਰਤੀ ਪਟਿਆਲੇ ਦੇ ਵਿੱਚ। ਇੱਕ ਨਸ਼ਾ ਤਸਕਰ ਹੈ ਲੇਡੀ, ਉਸ ਦਾ ਜਿਹੜਾ ਰੋੜੀ ਕੁੱਟ ਮੁਹੱਲੇ ਦੇ ਵਿੱਚ ਉਹ ਰਹਿੰਦੀ ਹੈ, ਉੱਥੇ ਉਹਦਾ ਦੋ ਮੰਜ਼ਲਾ ਮਕਾਨ ਗਿਰਾਤਾ। ਸਾਨੂੰ ਉਸ ਨਸ਼ਾ ਤਸਕਰ ਨਾਲ ਭੋਰਾ ਵੀ ਹਮਦਰਦੀ ਨਹੀਂ, ਪੁਲਿਸ ਦੱਸਦੀ ਹੈ ਵੀ ਉਹਦੇ ਤੇ ਦਸ ਕੇਸ ਹੈ, ਦਸ ਕੇਸ ਹੈ, ਵੀਹ ਹੋਣ, ਜਿੰਨੇ ਵੀ ਹੈ, ਉਹਨੂੰ ਜੋ ਨਸ਼ਿਆਂ ਦੀ ਕਾ- ਤਸਕਰੀ ਦੇ ਵਿੱਚ ਜੋ ਸਜ਼ਾ ਮਿਲਦੀ ਹੈ, ਕੋਰਟਾਂ ਉਸ ਨੂੰ ਜੋ ਸਜ਼ਾ ਦਿੰਦੀਆਂ ਨੇ, ਪੁਲਿਸ ਉਸ ਨੂੰ ਜੋ ਕਾਰਵਾਈ ਕਰਦੀ ਹੈ, ਉਹ ਅਸੀਂ ਉਹਦੇ ਪੂਰਾ ਨਾਲ ਹਾਂ। ਪਰ ਇਸ ਤਰ੍ਹਾਂ ਦੇ ਬੁਲਡੋਜ਼ਰ ਚਲਾਉਣੇ ਇਹ ਇੱਕੋ ਜਿਹੀ ਮਾਨਸਿਕਤਾ ਨੂੰ ਦਰਸਾਉਂਦਾ ਹੈ, ਜਿਹੜੀ ਮਾਨਸਿਕਤਾ ਯੋਗੀ ਦੀ ਹੈ ਉਹੀ ਮਾਨਸਿਕਤਾ ਇਹਨਾਂ ਦੀ ਹੈ। ਤੇ ਇਸ ਕਰਕੇ ਅਜਿਹੇ ਐਕਸ਼ਨ ਕਰਨ ਦੀ ਬਜਾਏ ਜੇ ਉਹਨਾਂ ਨੇ ਨਜਾਇਜ਼ ਕਬਜ਼ੇ ਕੀਤੇ ਹੋਏ, ਉਹ ਕਿੰਨਿਆਂ ਨੇ ਕੀਤੇ ਹੋਏ ਹੈ, ਉਹਦਾ ਦੇਖਣ ਦੀ ਲੋੜ ਹੈ। ਕੀ ਉਹ ਗਰੀਬ ਲੋਕਾਂ ਨੇ ਆਪਣੀਆਂ ਝੁੱਗੀਆਂ ਤੋਂ ਹੌਲੀ-ਹੌਲੀ ਕਰਦਿਆਂ ਮਕਾਨ ਬਣਾ ਲਏ? ਇਹ ਗੱਲ ਠੀਕ ਹੈ ਕਿ ਵੀ ਕਿਸੇ ਨੇ ਨਸ਼ਾ ਤਸਕਰੀ ਨਾਲ ਬਣਾਏ ਹੋਣਗੇ, ਉਹ ਉਹਦੀ ਜਾਂਚ ਹੋਵੇ। ਜੇ ਕੋਈ ਅਜਿਹਾ ਹੈ ਤਾਂ ਉਸ ਮਕਾਨ ਦਾ ਕਬਜ਼ਾ ਲੈ ਕੇ ਜਿਹੜੇ ਕੋਈ ਜਾਇਜ਼ ਲੋਕ ਆ ਉਹਨਾਂ ਨੂੰ ਦਿੱਤਾ ਜਾ ਸਕਦਾ ਹੈ। ਇਸ ਤਰ੍ਹਾਂ ਨਾਲ ਤੇ ਕਿਸੇ ਦੇ ਅਹ, ਮਤਲਬ ਇੱਕ ਬੰਦਾ ਨਸ਼ਾ ਤਸਕਰ ਹੋ ਸਕਦਾ ਹੈ ਤਾਂ ਉਹਦੇ ਬੱਚੇ ਨਸ਼ਾ ਤਸਕਰ ਨਾ ਹੋਣਗੇ, ਉਹਨਾਂ ਨੂੰ ਬੇਘਰ ਕਰਨਾ ਵੀ ਕੋਈ ਕਿਸੇ ਤਰ੍ਹਾਂ ਦੀ ਇਨਸਾਫ ਵਾਲੀ ਗੱਲ ਨਹੀਂ। ਅਸੀਂ ਪੰਜਾਬ ਸਰਕਾਰ ਦੀ ਅਜਿਹੀ ਕਾਰਵਾਈ ਜਿਹੜੀ ਜੋਗੀ ਦੀ ਨਕਲ ਕਰਦੀ ਹੈ, ਜਿਹੜੀ ਬੀਜੇਪੀ ਦੇ ਆ, ਦੀਆਂ ਜਿਹੜੇ ਸੂਬੇ ਦੇ, ਅ, ਉੱਥੇ ਉਹਨਾਂ ਦਾ ਰਾਜ ਹੈ, ਉਹਨਾਂ ਦੀ ਨਕਲ ਕਰਦੀ ਹੈ, ਤੇ ਅਸੀਂ ਇਸ ਨੂੰ ਬਿਲਕੁਲ ਹੀ ਗਲਤ ਮੰਨਦੇ ਹਾਂ ਤੇ ਉਹਨਾਂ ਤੇ ਕਾਨੂੰਨੀ ਤੌਰ ਤੇ ਜੋ ਮਰਜ਼ੀ ਕਾਰਵਾਈ ਕਰੋ। ਅ, ਇਸੇ ਤਰ੍ਹਾਂ ਪੁਲਿਸ ਮੁਕਾਬਲਿਆਂ ਦੇ ਬਾਰੇ 'ਚ ਵੀ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਜੋ ਉਹਨਾਂ ਨੇ ਕਿਸੇ ਨੇ ਕੋਈ ਗੁਨਾਹ ਕੀਤਾ, ਉਸ ਗੁਨਾਹ ਦਾ ਉਹਨੂੰ ਪੂਰੀ ਸਜ਼ਾ ਮਿਲੇ ਜੋ ਮਿਲਦੀ ਹੈ, ਪਰ ਕਿਸੇ ਨੂੰ ਐਵੇਂ ਹੀ ਕਰਕੇ ਵੀ ਉਹਦਾ ਮੁਕਾਬਲਾ ਬਣਾ ਕੇ ਉਹਨੂੰ ਮਾਰ ਦੇਣਾ ਇਹ ਬਿਲਕੁਲ ਹੀ ਗਲਤ ਹੈ। ਇਸੇ ਤਰ੍ਹਾਂ ਕਿਸੇ ਦਾ ਐ ਘਰ ਢਾਹ ਦੇਣਾ ਉਹ ਵੀ ਗਲਤ ਹੈ, ਚਾਹੇ ਉਹ ਕਿੱਡਾ ਮਰਜ਼ੀ ਦੋਸ਼ੀ ਕਿਉਂ ਨਾ ਹੋਵੇ, ਉਹਨੂੰ ਉਹਦੇ ਦੋਸ਼ਾਂ ਦੀ ਸਜ਼ਾ ਮਿਲੇ, ਇਹੀ ਜਿਹੀ ਸਜ਼ਾ ਨਾ ਮਿਲੇ। ਅਗਲੀ ਗੱਲ ਦੋਸਤੋ ਅਸੀਂ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਚਾਹੁੰਦੇ ਹਾਂ ਉਹ ਵੀ ਪੰਜਾਬ ਸਰਕਾਰ ਦੇ ਬਾਰੇ 'ਚ ਹੀ ਹੈ। ਇੱਕ ਬਹੁਤ ਵਧੀਆ ਪੱਤਰਕਾਰ ਹੈ ਮਨਿੰਦਰਜੀਤ ਸਿੱਧੂ, ਉਹਨਾਂ ਦੀਆਂ ਵੀਡੀਓਜ਼ ਅਕਸਰ ਮੈਂ ਦੇਖਦਾ ਵੀ ਹਾਂ, ਬਹੁਤ ਅੱਛੀ ਅ, ਲੋਕਾਂ ਦੇ ਮੁੱਦੇ ਉਹ ਚੱਕਦੇ ਆ ਤੇ ਬੜੇ ਸੋਹਣੇ ਢੰਗ ਨਾਲ ਇੰਟਰਵਿਊਜ਼ ਵਗੈਰਾ ਕਰਦੇ ਆ ਤੇ ਅ, ਬੜੀਆਂ ਸੋਹਣੀਆਂ ਉਹਨਾਂ ਦੀਆਂ ਹੈਗੀਆਂ ਨੇ। ਤੇ ਉਹਨਾਂ ਨੇ ਅ, ਇੱਕ ਉਹਨਾਂ ਦੇ ਉੱਤੇ ਪੰਜਾਬ ਸਰਕਾਰ ਨੇ ਪਰਚਾ ਦਰਜ ਕਰ ਦਿੱਤਾ। ਉਸ ਦੇ ਵਿਰੁੱਧ ਬੜੀ ਵੱਡੀ ਆਵਾਜ਼ ਉੱਠ ਰਹੀ ਹੈ ਸਮਾ- ਸਾਰੇ ਪੰਜਾਬ ਦੇ ਵਿੱਚ। ਕੱਲ੍ਹ ਬਠਿੰਡੇ ਦੇ ਵਿੱਚ ਬਹੁਤ ਸਾਰੀਆਂ ਜਨਤਕ ਜਥੇਬੰਦੀਆਂ, ਮਜ਼ਦੂਰਾਂ, ਕਿਸਾਨਾਂ ਤੇ ਹੋਰ ਤਬਕਿਆਂ ਦੀਆਂ ਜਥੇਬੰਦੀਆਂ ਨੇ ਉਹਦੇ ਹੱਕ 'ਚ ਹਾਅ ਦਾ ਨਾਅਰਾ ਬੁਲੰਦ ਕੀਤਾ ਤੇ ਪੰਜਾਬ ਸਰਕਾਰ ਨੂੰ ਤਾੜਨਾ ਕੀਤੀ ਹੈ ਕਿ ਉਹਦੇ ਉੱਤੇ ਅ, ਅ, ਦਰਜ ਕੀਤਾ ਝੂਠਾ ਪਰਚਾ ਵਾਪਸ ਲਿਆ ਜਾਵੇ। ਤੇ ਉਹ ਆਪ ਵੀ ਬੋਲਦਿਆਂ ਹੋਇਆਂ ਉਹਨੇ ਇੱਥੇ ਕਿਹਾ ਹੈ ਕਿ ਵੀ ਜਿਹੜੀ ਅ, ਪੱਤਰਕਾਰੀ ਹੈ, ਜਦੋਂ ਤੁਸੀਂ ਲੋਕਾਂ ਦੇ ਨਾਲ ਪੱਤਰਕਾਰੀ ਕਰਦੇ ਹੋ ਤਾਂ ਲੋਕ ਤੁਹਾਡੀ ਵਾੜ ਬਣਦੇ ਆ, ਤੁਹਾਡੀ ਢਾਲ ਬਣਦੇ ਆ ਤੇ ਤੁਹਾਡੇ ਉੱਤੇ ਹੁੰਦੇ ਹਰ ਹਮਲੇ ਦਾ ਦੀ ਰੁਕਾਵਟ ਕਰਦੇ ਆ। ਤੇ ਅਸੀਂ ਉਸ ਅ, ਬਹਾਦਰ ਨੌਜਵਾਨ ਤੇ ਦਲੇਰ ਪੱਤਰਕਾਰ ਨੂੰ, ਇਮਾਨਦਾਰ ਪੱਤਰਕਾਰ ਨੂੰ ਲੋਕਾਂ ਦੇ ਮੁੱਦੇ ਉਠਾਉਣ ਦੇ ਲਈ ਸ਼ਾਬਾਸ਼ ਦਿੰਦੇ ਹਾਂ ਤੇ ਸਰਕਾਰ ਨੂੰ ਦੁਰਫਿੱਟੇ ਮੂੰਹ ਕਹਿੰਦੇ ਹਾਂ ਤੇ ਉਹਦੇ ਤੋਂ ਇਹ ਪਰਚਾ ਵਾਪਸ ਕਰਾਉਣ ਦੀ ਮੰਗ ਕਰਦੇ ਹਾਂ।
ਇਸੇ ਤਰ੍ਹਾਂ ਨਾਲ ਅੱਜ ਵੀ ਉੱਥੇ ਚੰਡੀਗੜ੍ਹ ਦੇ ਵਿੱਚ ਵੀ ਇੱਕ ਹੋਰ ਪੱਤਰਕਾਰ ਹੈ, ਉਹਦੇ ਤੇ ਵੀ ਪਰਚਾ ਹੋਇਆ ਤੇ ਮਨਿੰਦਰਜੀਤ ਸਿੱਧੂ ਵਾਲਾ ਵੀ ਹੈ। ਉਹਨਾਂ ਨੇ ਵੀ ਅੱਜ ਸ਼ਾਮ ਨੂੰ ਨੀਲਮ ਸਿਨੇਮੇ ਦੇ ਨੇੜੇ ਪ੍ਰਦਰਸ਼ਨ ਕਰਨ ਦਾ ਸਤਾਰਾਂ ਸੈਕਟਰ ਦੇ ਵਿੱਚ ਚੰਡੀਗੜ੍ਹ ਫੈਸਲਾ ਕੀਤਾ ਹੈਗਾ। ਅਗਲੀ ਗੱਲ ਦੋਸਤੋ, ਪੰਜਾਬ ਸਰਕਾਰ ਨੇ ਜਿਹੜੇ ਮੁਲਾਜ਼ਮਾਂ ਦੇ ਬਕਾਏ ਦਿੱ- ਦਿੱਤੇ ਹੈ, ਉਹ ਦੀ ਚਿੱਠੀ ਕੱਢੀ ਹੈ, ਉਹਦੇ 'ਚ ਇਹ ਕਿਹਾ ਕਿ ਵੀ ਪਚਾਸੀ ਸਾਲ ਤੋਂ ਜਿਹੜੇ ਉੱਪਰ ਦੇ ਪੈਨਸ਼ਨਰ ਨੇ, ਉਹਨਾਂ ਨੂੰ ਅਸੀਂ ਦੋ ਕਿਸ਼ਤਾਂ ਦੇ ਵਿੱਚ, ਜਿਹੜੀ ਅਪ੍ਰੈਲ ਤੇ ਮਈ ਦੀ ਤਨਖਾਹ ਦੇ ਨਾਲ ਉਹਨਾਂ ਨੂੰ ਦੋ ਕਿਸ਼ਤਾਂ 'ਚ ਬਕਾਇਆ ਦੇਵਾਂਗੇ। ਉਹ ਤਾਂ ਬਹੁਤ ਹੀ ਥੋੜ੍ਹੀ ਨਿਗੂਣੀ ਗਿਣਤੀ ਹੈ। ਜਿਹੜੇ ਪਝੱਤਰ ਤੋਂ ਪੱਚੀ ਸਾਲ ਦੇ ਦਰਮਿਆਨ ਨੇ, ਉਹਨਾਂ ਨੂੰ ਬਾਰਾਂ ਕਿਸ਼ਤਾਂ ਦੇ ਵਿੱਚ, ਜਾਣੀ ਕਿ ਅਗਲਾ ਸਾਲ ਜਿਹੜਾ ਦੋ ਹਜ਼ਾਰ ਪੱਚੀ ਛੱਬੀ ਦਾ ਸਾਲ ਹੈ, ਉਹਦੇ 'ਚ ਬਕਾਏ ਦੇ ਦੇਣਗੇ। ਜਿਹੜੇ ਬਾਕੀ ਜਿਹੜੇ ਪੈਨਸ਼ਨਰ ਨੇ ਅਠਵੰਜਾ ਸਾਲ ਤੋਂ ਲੈ ਕੇ ਪਝੱਤਰ ਸਾਲ ਤੱਕ, ਉਹਨਾਂ ਨੂੰ ਛੱਤੀ ਕਿਸ਼ਤਾਂ ਦੇ ਵਿੱਚ ਤਿੰਨ ਸਾਲਾਂ ਦੇ ਵਿੱਚ ਜਿਹੜੇ ਬਕਾਏ ਹੈ ਉਹ ਦਿੱਤੇ ਜਾਣਗੇ ਤੇ ਉਹ ਦੋ ਦੋ ਸਾਲ ਕਰਕੇ ਸੋਲਾਂ ਸਤਾਰਾਂ ਦਾ ਬਕਾਇਆ ਇੱਕ ਵਾਰੀ ਦੇਣਾ, ਫਿਰ ਅਠਾਰਾਂ ਉੱਨੀ ਦਾ ਬਕਾਇਆ ਇੱਕ ਵਾਰੀ ਦੇਣਾ, ਵੀਹ ਤੇ ਇੱਕੀ ਦਾ ਅੱਧਾ ਜਿਹੜਾ ਹੈਗਾ ਜਾਣੀ ਉਹ ਬਕਾਇਆ ਫਿਰ ਅਗਲੇ ਸਾਲ 'ਚ ਦੇਣਾ, ਤਿੰਨ ਸਾਲਾਂ 'ਚ ਦੇਣੇ ਆ। ਜਿਹੜੇ ਜਿਹੜੇ ਮੁਲਾਜ਼ਮ ਨੇ ਉਹਨਾਂ ਨੂੰ ਵੀ ਉਹਨਾਂ ਨੂੰ ਬਕਾਇਆ ਇਸ ਸਾਲ ਮਿਲਣਾ ਹੀ ਕੋਈ ਨਹੀਂਗਾ। ਉਹਨਾਂ ਨੂੰ ਬਕਾਇਆ ਜਿਹੜਾ ਦੇਣਾ ਉਹ ਅਗਲੇ ਸਾਲ ਅਪ੍ਰੈਲ ਤੋਂ ਸ਼ੁਰੂ ਕਰਨਾ। ਇੱਕ ਤਾਂ ਪਹਿਲਾਂ ਅਸੀਂ ਇਸੇ ਗੱਲ ਦੀ ਨਿੰਦਿਆ ਕਰਦੇ ਹਾਂ, ਬਹੁਤ ਹੀ ਮਾੜੀ ਗੱਲ ਹੈ ਪੰਜਾਬ ਸਰਕਾਰ ਦੀ। ਦੋ ਹਜ਼ਾਰ ਸੋਲਾਂ ਦੇ ਬਕਾਏ ਹੈ ਤੇ ਜਾ ਕੇ ਤੁਸੀਂ ਛੱਬੀ ਤੋਂ ਸ਼ੁਰੂ ਕਰੋਗੇ ਦੇਣੇ ਦਸ ਸਾਲਾਂ ਬਾਅਦ, ਇਹ ਵੈਸੇ ਹੀ ਗਲਤ ਹੈ। ਅਗਲੀ ਗੱਲ ਇਹ ਹੈ ਕਿ ਉਹਨਾਂ ਨੇ ਫਿਰ ਹੁਣ ਹੋਰ ਕੀਤਾ ਕਿ ਵੀ ਜਿਹੜੇ ਕੱਲ੍ਹ ਇੱਕ ਚਿੱਠੀ ਕੱਢੀ ਹੈ ਫਾਈਨਾਂਸ ਡਿਪਾਰਟਮੈਂਟ ਨੇ, ਉਹਦੇ ਤੇ ਲਿਖਿਆ ਸੀ ਵੀ ਅੱਜ ਅਠਾਈ ਤਰੀਕ ਨੂੰ ਦੋ ਵਜੇ ਤੱਕ, ਚਾਰ ਵਜੇ ਤੱਕ ਸੂਚਨਾ ਦਿਓ। ਫਿਰ ਦੇਖਿਆ ਵੀ ਅੱਜ ਤਾਂ ਅਠਾਈ ਲੰਘ ਗਈ, ਫਿਰ ਉਹਨਾਂ ਨੇ ਉਹਦੇ ਤੇ ਅੱਜ ਦੀ ਤਰੀਕ ਪਾਤੀ ਜਾਣੀ ਇੱਕ ਮਾਰਚ ਤੱਕ ਤੇ ਟਾਈਮ ਕਰਤਾ ਦੋ ਵਜੇ ਤੱਕ। ਸੂਚਨਾ ਮੰਗੀ ਹੈ ਵੀ ਜਿਹੜੇ ਜਿਹੜੇ ਬੰਦਿਆਂ ਨੂੰ ਜਿਹੜੇ ਬਕਾਏ ਹੈ, ਜਿਹੜੀ ਗ੍ਰੇਡ ਰਿਵੀਜ਼ਨ ਜਿਹੜੇ ਅੱਗੇ ਆਮ ਮੁਲਾਜ਼ਮਾਂ ਨੂੰ ਮਿਲ ਗਏ ਤੀਹ ਛੇ ਦੋ ਹਜ਼ਾਰ ਇੱਕੀ ਤੱਕ, ਉਹਨਾਂ ਦੇ ਬਕਾਏ ਜਿਹੜੇ ਇੱਕ ਸੱਤ ਇੱਕੀ ਤੋਂ ਬਾਅਦ ਜਿਨ੍ਹਾਂ ਦੀਆਂ ਗ੍ਰੇਡ ਰਿਵੀਜ਼ਨਾਂ ਹੋਈਆਂ ਨੇ, ਉਹਨਾਂ ਨੂੰ ਅੱਡ ਅੱਡ ਤਰੀਕਾਂ ਨੇ ਉਹ ਉਹਨਾਂ ਨੂੰ ਬਕਾਏ ਦੇਣੇ ਹੈ। ਇੱਕ ਸੱਤ ਇੱਕੀ ਤੋਂ ਲੈ ਕੇ ਤੀਹ ਛੇ ਚੌਵੀ ਤੱਕ ਜਿਹੜੇ ਏਡਡ ਕਾਲਜਾਂ ਦੇ ਨਾਨ ਟੀਚਿੰਗ ਸਟਾਫ ਹੈ ਉਹਨਾਂ ਦੇ ਬਕਾਏ, ਤੇ ਇੱਕ ਸੱਤ ਇੱਕੀ ਤੋਂ ਲੈ ਕੇ ਤੀਹ ਨੌ ਬਾਈ ਤੱਕ ਜਿਹੜੇ ਯੂ ਜੀ ਸੀ ਵਾਲੇ ਜਿਹੜੇ ਕਾਲਜ ਟੀਚਰ ਤੇ ਦੂਜੇ ਨੇ ਸਾਰੇ, ਉਹਨਾਂ ਦੇ ਬਕਾਏ ਜਿਹੜੇ ਹੈ। ਇਸੇ ਤਰ੍ਹਾਂ ਟੈਕਨੀਕਲ ਐਜੂਕੇਸ਼ਨ ਵਾਲਿਆਂ ਦੇ ਇੱਕ ਸੱਤ ਇੱਕੀ ਤੋਂ ਲੈ ਕੇ ਇਕੱਤੀ ਬਾਰਾਂ ਚੌਵੀ ਤੱਕ ਦੇ ਬਕਾਏ, ਪਸ਼ੂ ਪਾਲਣ ਵਿਭਾਗ ਦੇ ਇੱਕ ਸੱਤ ਇੱਕੀ ਤੋਂ ਲੈ ਕੇ ਇਕੱਤੀ ਤਿੰਨ ਤੇਈ ਤੱਕ ਦੇ ਬਕਾਏ, ਇਸੇ ਤਰ੍ਹਾਂ ਖੇਤੀਬਾੜੀ ਵਿਭਾਗ ਦੇ ਬਕਾਏ, ਉਹਨਾਂ ਦੇ ਕਿੰਨਾ ਪੈਸਾ ਖਰਚ ਹੋਊਗਾ ਉਹ ਸੂਚਨਾ ਅੱਜ ਮੰਗੀ ਹੈ, ਅਜੇ ਦਿੱਤੇ ਨਹੀਂ, ਕਿਹਾ ਨਹੀਂਗਾ। ਹੈਰਾਨੀ ਦੀ ਗੱਲ ਇਹ ਹੈ ਵੀ ਵੀਹ ਤਰੀਕ ਨੂੰ ਉਹੀ ਫਾਈਨਾਂਸ ਡਿਪਾਰਟਮੈਂਟ ਜਿਹੜਾ ਪੀਏਯੂ ਵਾਲਾ ਹੈਗਾ, ਪੰਜਾਬ ਐਗਰੀਕਲਚਰ ਯੂਨੀਵਰਸਿਟੀ, ਜਾਣੀ ਐਗਰੀਕਲਚਰ ਡਿਪਾਰਟਮੈਂਟ ਦਾ ਜਿਹੜਾ ਟੀਚਿੰਗ ਸਟਾਫ ਹੈ, ਉਸ ਨੂੰ ਇੱਕ ਸੱਤ ਇੱਕੀ ਤੋਂ ਲੈ ਕੇ ਜਿਹੜਾ ਅੱਗੇ ਉਹਨਾਂ ਦਾ ਬਣਦਾ ਇਕੱਤੀ ਤਿੰਨ ਤੇਈ ਤੱਕ ਦੇ ਜਿਹੜੇ ਬਕਾਏ ਆ, ਉਹ ਚਾਰ ਕਿਸ਼ਤਾਂ 'ਚ ਦੇਣ ਦਾ ਹੁਕਮ ਕਰ ਚੁੱਕਿਆ ਹੈ। ਉਹਦੇ ਆਧਾਰ ਦੇ ਉੱਤੇ ਪੀਏਯੂ ਨੇ ਇੱਕੀ ਤਰੀਕ ਨੂੰ ਨੋਟੀਫਿਕੇਸ਼ਨ ਕਰ ਦਿੱਤੀ। ਹੁਣ ਇਹ ਦੁਬਾਰਾ ਉਹਦੇ ਤੋਂ ਪੈਸਾ ਮੰਗ ਰਹੇ ਆ, ਪਤਾ ਨਹੀਂ ਕੀ ਹੈ, ਪਹਿਲਾਂ ਉਹਦਾ ਦੱਸ ਚੁੱਕੇ ਹੈ। ਸੋ ਇਸ ਤਰ੍ਹਾਂ ਨਾਲ ਇਹ ਪੰਜਾਬ ਸਰਕਾਰ ਪੂਰਨ ਤੌਰ ਤੇ ਭੰਬਲ ਭੂਸੇ 'ਚ ਹੈ। ਅਗਲੀ ਗੱਲ ਤੁਹਾਨੂੰ ਇਹ ਦੱਸ ਦਈਏ ਵੀ ਸਰਕਾਰੀ ਕਾਲਜਾਂ ਦੇ ਤੇ ਯੂਨੀਵਰਸਿਟੀਆਂ ਦੇ ਜਿਹੜੇ ਰਿਟਾਇਰਡ ਟੀਚਰ ਨੇ, ਪ੍ਰੋਫੈਸਰ ਨੇ, ਐਸੋਸੀਏਟ ਪ੍ਰੋਫੈਸਰ ਨੇ, ਅਸਿਸਟੈਂਟ ਪ੍ਰੋਫੈਸਰ ਨੇ, ਉਹਨਾਂ ਦੇ ਇੱਕ ਇੱਕ ਸੋਲਾਂ ਤੋਂ ਪਹਿਲਾਂ ਜਿਹੜੇ ਰਿਟਾਇਰ ਹੋਏ ਹੈ, ਉਹਨਾਂ ਦੀ ਅਜੇ ਨੋਟੀਫਿਕੇਸ਼ਨ ਹੀ ਨਹੀਂ ਕੀਤੀ ਵੀ ਉਹਨਾਂ ਦੇ ਗ੍ਰੇਡ ਕੀ ਹੋਣਗੇ, ਉਹਨਾਂ ਦੇ ਪੈਨਸ਼ਨਾਂ ਕੀ ਹੋਣਗੀਆਂ, ਉਹਨਾਂ ਨੂੰ ਬਕਾਏ ਮਿਲਣ ਤਾਂ ਦੂਜੀ ਗੱਲ, ਉਹਨਾਂ ਨੂੰ ਹਲੇ ਤੱਕ ਉਹਨਾਂ ਦੀ ਨੋਟੀਫਿਕੇਸ਼ਨ ਨਹੀਂ ਕੀਤੀ ਪੰਜਾਬ ਸਰਕਾਰ ਨੇ। ਅਸੀਂ ਸਮਝਦੇ ਹਾਂ ਵੀ ਇਹ ਬਿਲਕੁਲ ਹੀ ਗਲਤ ਗੱਲਾਂ ਨੇ। ਲਾਸਟ ਗੱਲ, ਜਿਹੜਾ ਜ਼ੈਲੈਂਸਕੀ ਜਦੋਂ ਉਹਨੇ ਰੂਸ ਦੇ ਨਾਲ ਪੰਗਾ ਲਿਆ ਅਮਰੀਕਾ ਤੇ ਯੂਰਪੀਅਨ ਮੁਲਕਾਂ ਦੀ ਚੁੱਕ ਚਾ ਕੇ, ਤੇ ਉਹ ਫਿਰ ਲੜਾਈ ਹੋ ਗਈ, ਤਾਂ ਉਹ ਜਦੋਂ ਯੂਰਪੀਅਨ ਪਾਰਲੀਮੈਂਟ ਜਾਂਦਾ ਹੈ ਤਾਂ ਖੜੇ ਹੋ ਕੇ ਉਹਦਾ ਸਵਾਗਤ ਹੁੰਦਾ ਹੈ। ਅਮਰੀਕਾ ਦੀ ਪਾਰਲੀਮੈਂਟ ਜਾਂਦਾ ਹੈ ਤਾਂ ਉੱਥੋਂ ਦੇ ਸੈਨੇਟਰ ਜਿਹੜੇ ਹੈ, ਜਿਹੜੇ ਦੋਨੇ ਹੀ ਪਾਰਟੀਆਂ ਦੇ, ਟਰੰਪ ਵਾਲੀ ਦੇ ਵੀ ਤੇ ਜੋ ਬਾਈਡਨ ਵਾਲੀ ਦੇ ਵੀ, ਉਹਦਾ ਖੜ ਖੜ ਕੇ ਸਵਾਗਤ ਕਰਦੇ ਆ ਤੇ ਉਹਦਾ ਭਾਸ਼ਣ ਕਰਾਉਂਦੇ ਆ ਤੇ ਉਹ ਬੜਾ ਹੀਰੋ ਦੀ ਤਰ੍ਹਾਂ ਨਿਕਲਦਾ ਹੈ। ਕੱਲ ਉਹੀ ਜ਼ੈਲੈਂਸਕੀ, ਕਿਉਂਕਿ ਟਰੰਪ ਨੇ ਕਹਿਤਾ ਵੀ ਮੈਂ ਜੋ ਰੂਸ ਨਾਲ ਤੈਅ ਕਰ ਲਿਆ ਉਹਦੇ ਮੁਤਾਬਕ ਸਮਝੌਤਾ ਕਰਕੇ ਤੂੰ ਚੁੱਪ ਕਰਕੇ ਜੰਗਬੰਦੀ ਕਰ ਦੇ, ਉਹ ਮੰਨਿਆ ਨਹੀਂਗਾ। ਉਹਦੇ ਨਾਲ ਉਹਨੇ ਉੱਥੋਂ ਦੇ ਕੁਝ ਖਣਿਜ ਪਦਾਰਥਾਂ ਤੇ ਕਬਜ਼ੇ ਕਰਨ ਦੀ ਵੀ ਬਣਾਈ ਹੋਈ ਸੀਗੀ। ਉਹ ਉਹਨੂੰ ਕੱਲ ਸੱਦਿਆ ਹੋਇਆ ਸੀ ਉੱਥੇ ਵਾਈਟ ਹਾਊਸ ਦੇ ਵਿੱਚ ਅਮਰੀਕਾ, ਤੇ ਉੱਥੇ ਉਹਦੇ ਨਾਲ ਤੂੰ ਤੂੰ ਮੈਂ ਮੈਂ ਹੋ ਗਈ, ਬਹੁਤ ਬੁਰੀ ਬਣੀ। ਤੇ ਉਹਨੂੰ ਕਿਹਾ ਗਿਆ ਵੀ ਤੂੰ ਹੈ ਜਿਹੜਾ ਦੂਜੀ ਤੀਜੀ ਲੜਾਈ ਲੜਾਉਣ ਨੂੰ ਫਿਰਦਾ ਹੈ, ਲੱਖਾਂ ਲੋਕਾਂ ਦੀਆਂ ਜ਼ਿੰਦਗੀਆਂ ਨਾਲ ਖੇਡਣ ਨੂੰ ਫਿਰਦਾ ਹੈ। ਜਿੱਦਣ ਤੁਸੀਂ ਉਹਨੂੰ ਚੁੱਕਿਆ ਸੀ ਉਦਣ ਤਾਂ ਉਹ ਲੋਕਾਂ ਦੀਆਂ ਜ਼ਿੰਦਗੀਆਂ ਬਚਾ ਰਿਹਾ ਸੀਗਾ, ਤੇ ਅੱਜ ਤੁਹਾਨੂੰ ਤੁਸੀਂ ਉਹਨੂੰ ਇਹ ਕਹਿ ਰਹੇ ਹੋ। ਤੇ ਦੂਸਰਾ ਕਿ ਵੀ ਜਿਹੜਾ ਤੂੰ ਸਾਡੀ ਇੱਜ਼ਤ ਨਹੀਂ ਕਰਦਾ, ਉਹਦਾ ਜਿਹੜਾ ਵਾਈਸ ਪ੍ਰੈਜ਼ੀਡੈਂਟ ਹੈ ਅਮਰੀਕਾ ਦਾ, ਉਹ ਵੀ ਉਹਨੂੰ ਕਹਿ ਰਿਹਾ। ਉਹ ਦੋਨੇ ਉਹਨੂੰ ਪੈ ਨਿਕਲ ਕੇ ਤੇ ਉਹ ਉੱਠ ਉੱਠ ਕੇ ਆ ਗਿਆ। ਤੇ ਵੈਸੇ ਲੋਕ ਕਹਿੰਦੇ ਸੱਚੀ ਵੀ ਕਿਤਨੇ ਬੇ-ਆਬਰੂ ਹੋਕਰ ਤੇਰੇ ਕੂਚੇ ਸੇ ਹਮ ਨਿਕਲੇ। ਸੋ ਉਹ ਜਿਹੜਾ ਹੀਰੋ ਦੀ ਤਰ੍ਹਾਂ ਜਾਂਦਾ ਹੁੰਦਾ ਸੀ, ਕੱਲ ਜ਼ੀਰੋ ਦੀ ਤਰ੍ਹਾਂ ਵਾਪਸ ਆਇਆ। ਦੋਸਤੋ, ਸਾਮਰਾਜੀ ਕਿਸੇ ਦੇ ਮਿੱਤ ਨਹੀਂ, ਤੁਹਾਨੂੰ ਵਰਤ ਕੇ ਆਪਦਾ ਕੰਮ ਕੱਢ ਕੇ, ਆਪਣੇ ਹਥਿਆਰ ਵੇਚ ਕੇ, ਆਪਣੀਆਂ ਗੱਲਾਂ ਕਰਕੇ ਤੁਹਾਨੂੰ ਚੂਸ ਕੇ ਔ ਮਾਰਦੇ ਆ, ਜਿਵੇਂ ਅੰਬ ਦੀ ਫਾੜੀ ਚੂਸ ਕੇ ਸਿੱਟੀ ਦੀ ਹੈ। ਅੱਜ ਦੀ ਗੱਲ 'ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ।